ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦੇਣ ਜਾ ਰਿਹਾ ਜੋ ਕਿ ਪਹਿਲੇ ਸਮਿਆਂ ਚ ਵਰਤੀ ਜਾਂਦੀ ਸੀ ਸੋ ਅੱਜਕੱਲ ਉਸ ਦਾ ਰਵਾਇ ਬਹੁਤ ਘਟ ਗਿਆ ਸੋ ਜੀ ਆ ਜੀ ਪੱਖੀ ਹੱਥ ਪੱਖੀ ਜੀ ਇਹਨੂੰ ਕਹਿੰਦੇ ਨੇ ਜਿਹਦੇ ਨਾਲ ਚੱਲ ਮਾਰਦੇ ਹੁੰਦੇ ਵੀ ਸੋ ਉਸ ਪੱਖੀ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ ਪਕਿਆ ਰੂਹ ਦਿਖਾਉਣਾ ਤਾਂ ਤੁਹਾਨੂੰ ਪੱਖੀ ਤੇ ਦਿੰਦਾ ਉਹਦੇ ਬਾਰੇ ਜਾਣਕਾਰੀ ਇਹ ਹੁੰਦੀ ਆ ਜੀ ਹੱਥ ਪੱਖੀ ਆਪਣੇ ਪੰਜਾਬ ਦੇਸ਼ ਵਿੱਚ ਸਰਦੀਆਂ ਵਿੱਚ ਠੰਡ ਵੀ ਅੰਤਾਂ ਦੀ ਪੈਂਦੀ ਹੈ ਤੇ ਬਹੁ ਮਾਗ ਮਹੀਨਾ ਵਿੱਚ ਕੋਰੇ ਪੈਂਦੇ ਨੇ ਤੇ ਉਦੋਂ ਤਾਪਮਾਨ 0 ਡਿਗਰੀ ਤੱਕ ਚਲਾ ਜਾਂਦਾ ਹੈ ਪਾਰ ਇਥੇ ਗਰਮੀ ਬਹੁਤ ਪੈਂਦੀ ਆ ਸੰਸਾਰ ਵਿੱਚ ਸਭ ਤੋਂ ਉੱਚਾ ਪਾਰਾ ਮਲਤਾਨ ਵਿੱਚ ਹੀ ਚੜਦਾ ਏ ਬਾਦੋਂ ਦੇ ਚਮਾਸੇ ਵਿੱਚ ਦਮ ਘੁੱਟਣ ਲੱਗਦਾ ਪੁਰਾਣੇ ਪੰਜਾਬ ਵਿੱਚ ਗੁੰਮਸਮ ਘਰਾਂ ਵਿੱਚ ਕਿਦਰੋਂ ਵੀ ਹਵਾ ਨਹੀਂ ਸੀ ਲੱਗਦੀ ਹਮ ਇੰਨਾ ਹੁੰਦਾ ਸੀ ਕਿ ਮੁੜਕਾ ਪੈਰਾਂ ਤੱਕ ਵਗ ਜਾਂਦਾ ਸੀ ਅੱਜ ਵੰਗ ਕਿਦਰੇ ਵੀ ਬਿਜਲੀ ਤੇ ਪੱਖੇ ਨਹੀਂ ਸਨ ਹੁੰਦੇ ਉਸ ਸਮੇਂ ਕਹਿੰਦੇ ਨੇ ਕਿ ਗੈਂਡਾ ਸਾਉ ਦੇ ਬਾਕੀ ਸਾਰੇ ਮਹੀਨੇ ਧੁੱਪ ਸਹ ਲੈ ਲੈਂਦਾ ਏ ਪਰ ਭਾਦੋਂ ਦੀ ਧੁੱਪ ਉਸ ਤੋਂ ਵੀ ਨਹੀਂ ਸਹਾਰੀ ਜਾਂਦੀ ਜਮਾਸੇ ਜਾਨੀ ਚਾਰ ਮਾਸ ਚਾਰ ਮਹੀਨੇ ਜੇਠ ਹੜਸੋਂ ਤੇ ਭਾਦੋਂ ਇਹ ਮਹੀਨੇ ਪੰਜਾਬ ਵਿੱਚ ਆਪੇ ਹੀ ਗਰਮੀ ਦੇ ਹੁੰਦੇ ਹਨ ਪੰਜਾਬੀ ਵਿੱਚ ਕਹਾਵਤ ਵੀ ਹੈ ਪੰਜਾਬੀ ਵਿੱਚ ਇੱਕ ਕਹਾਵਤ ਵੀ ਆ ਕਿ ਜੱਟ ਭਾਦੋਂ ਦੇ ਚਮਾਸਿਆਂ ਦਰਦਾ ਸਾਹ ਦੋ ਗਿਆ ਤੀ ਭਾਦੋਂ ਵਿੱਚ ਮੱਕੀਆਂ ਕਮਾਦ ਤੇ ਕਪਾਹ ਦੀ ਗੋਡੀ ਕਰਨੀ ਹੁੰਦੀ ਸੀ ਇਸ ਮਹੀਨੇ ਹਵਾ ਵਿੱਚ ਭਾਰੀ ਨਮੀ ਹੋਣ ਕਰਕੇ ਸਰੀਰ ਦੇ ਮੁਰਕੇ ਨਾਲ ਵਾਸ਼ਪੀ ਕਰਨ ਨਹੀਂ ਸੀ ਹੁੰਦਾ ਜਿਸ ਕਰਕੇ ਧੁੱਪ ਹੋਰ ਵੀ ਚੁਗਦੀ ਆ ਇਹਨਾਂ ਮਹੀਨਿਆਂ ਵਿੱਚ ਬੌਧੀਆਂ ਦੀ ਹੋਰ ਵੀ ਵੱਧ ਉਸਾਮਤਾ ਜਾਂਦੀ ਆ ਉਹਨਾਂ ਨੂੰ ਘੁੰਡ ਕੱਢਣਾ ਪੈਂਦਾ ਅਤੇ ਸਾਰੇ ਕੱਪੜੇ ਪਾਉਣੇ ਪੈਂਦੇ ਪੱਕੇ ਕੁੜੀਆਂ ਤਾਂ ਚੁੰਨੀ ਲਾਹ ਲੈਂਦੀਆਂ ਅਤੇ ਪਿਪੜਾਂ ਜਾਂ ਹੋਰ ਰੁੱਖਾਂ ਏੜ ਵੀ ਆਪਣੇ ਵੀਰਾਂ ਦੇ ਕੋਲ ਮੱਜੇ ਡਾਬ ਬੈਠਦੀਆਂ ਪਰ ਬੋਟੀਆਂ ਨੂੰ ਘਰੇ ਹੀ ਰਹਿਣਾ ਪੈਂਦਾ ਪਿਓ ਰਹਿਣਾ ਵੀ ਪਰਦੇ ਵਿੱਚ ਹੁੰਦਾ ਭਾਦੋਂ ਦੇ ਮਹੀਨੇ ਵਿੱਚ ਗੋਰੀਆਂ ਦੀਆਂ ਘਰਾਂ ਦੇ ਅੰਦਰ ਕੁੜਤੀਆਂ ਮੁੜ ਕੇ ਨਾ ਭੇਜ ਜਾਂਦੀਆਂ ਅਜਿਹੀ ਗਰਮੀ ਵਿੱਚ ਬੋਟੀਆਂ ਨੂੰ ਆਟਾ ਪੀਣਾ ਪੈਂਦਾ ਅਤੇ ਗੁੰਨ ਕੇ ਰੋਟੀਆਂ ਵੀ ਪਕਾਉਣੀਆਂ ਪੈਂਦੀਆਂ ਮਰਦ ਬੌਟੀਆਂ ਤੇ ਤਰਸਦਾ ਕਰਦੇ ਪਰ ਰੋਟੀਆਂ ਤਾਂ ਬੌਟੀਆਂ ਨੂੰ ਹੀ ਲਾਉਣੀਆਂ ਪਕਾਉਣੀਆਂ ਪੈਂਦੀਆਂ ਗਰਮੀ ਦੇ ਇਹ ਨਾ ਦਿਨਾਂ ਵਿੱਚ ਪੱਖੀਆਂ ਦੀ ਪੱਖੀਆਂ ਦਾ ਹੀ ਆਸਰਾ ਹੁੰਦਾ ਮਾਮਾ ਆਪਣੇ ਨਿੱਕੇ ਨਿੱਕੇ ਬਾਲਾ ਨੂੰ ਪੱਖੀਆਂ ਚਲਦੀਆਂ ਰਹਿੰਦੀਆਂ ਸੋਕਰ ਦੁਪਹਿਰੇ ਕਰਦੇ ਹਰ ਇੱਕ ਜੀ ਦੇ ਹੱਥ ਵਿੱਚ ਪੱਖੀ ਜਿਊਰ ਹੁੰਦੀ ਬਹੁਤੀਆਂ ਰੀ ਕਰਦੀਆਂ ਕਿ ਕੰਤੋਂ ਉਹਨਾਂ ਨੂੰ ਪੱਕੀ ਦੀ ਹਵਾ ਦੇਵੇ ਨਵੀਆਂ ਵਿਹਾਈਆਂ ਕੁੜੀਆਂ ਤਾਂ ਸਹੁਰਿਆਂ ਦੀਆਂ ਬੰਦਸਾਂ ਗਰਮੀ ਅਤੇ ਹਮਸਤ ਤੋਂ ਅੱਕ ਕੇ ਕਹਿ ਉੱਠਦੀਆਂ ਆੜ ਦੇ ਮਹੀਨੇ ਤੁੱਪਾ ਪਹਿਣ ਨਹੀਂ ਕਰਾਰੀਆਂ ਨਜਮੇ ਵਿਹਾਈ ਬੁੱਲਾ ਬੁੱਲੇ ਲੁੱਟਣ ਕੁਵਾਰੀਆਂ 8 ਦੇ ਮਹੀਨੇ ਧੁੱਪਾ ਪਹਿਣ ਨਹੀਂ ਕਰਾਰੀਆਂ ਨੱਜ ਮੈਂ ਵਿਹਾਈ ਬੁੱਲੇ ਲੁੱਟਣ ਕੁਵਾਰੀਆਂ ਇਸੇ ਮਹੀਨੇ ਗਰਮੀਆਂ ਦੇ ਇਸੇ ਮਹੀਨੇ ਵਿੱਚ ਬੌਟੀਆਂ ਆਪਣੇ ਕੰਤਾਂ ਨੂੰ ਪੱਖੀਆਂ ਦਾ ਜੋੜਾ ਲੈ ਕੇ ਦੇਣ ਦੀ ਫਰਮਾਇਸ਼ ਵੀ ਕਰਦੀਆਂ ਪੱਖੀ ਸ਼ਬਦ ਪੱਖੀ ਭਾਵ ਖੰਭ ਤੋਂ ਬਣਿਆ ਹੈ ਪੱਖੀ ਵੀ ਪੰਛੀ ਦੇ ਖੰਭ ਵਰਗੀ ਹੁੰਦੀ ਹੈ। ਪੱਖੀ ਝੱਲਣਾ ਮੁਹਾਵਰਾ ਜਿਸ ਦਾ ਅਰਥ ਹੈ ਸੇਵਾ ਕਰਨੀ। ਪੱਖੀ ਦਾ ਸਾਡੇ ਵਿਰਸੇ ਵਿੱਚ ਬੜਾ ਮਹੱਤਵਪੂਰਨ ਸਥਾਨ ਰਿਹਾ ਹੈ। ਗੁਰਵਾਣੀ ਵਿੱਚ ਵੀ ਪੱਖੀ ਬਾਰੇ ਜ਼ਿਕਰ ਆਉਂਦਾ ਹੈ। ਪੰਜਾਬ ਵਿੱਚ ਪੱਖੀਆਂ ਘਰ-ਘਰ ਬਣਦੀਆਂ ਸਨ। ਇਹ ਦਾਜ ਵਿੱਚ ਦਿੱਤੀਆਂ ਜਾਂਦੀਆਂ ਸਨ। ਕੁੜੀਆਂ ਸਿਲਮਸਤਾਰੇ ਤੇ ਬਰਕ ਲਾ ਕੇ ਪੱਖੀਆਂ ਬਣਾਉਂਦੀਆਂ ਪਹਿਲਾਂ ਪੱਖੀਆਂ ਦੀ ਬਣਤਰ ਵੀ ਅੱਜ ਵਰਗੀ ਨਹੀਂ ਸੀ ਹੁੰਦੀ ਘੁੰਮਣ ਵਾਲੀਆਂ ਪੱਖੀਆਂ ਦੇ ਪ੍ਰੇਮ ਬਹੁਤ ਬਾਅਦ ਵਿੱਚ ਆਏ ਪਹਿਲਾਂ ਪਹਿਲਾਂ ਬਾਂਸ ਜਾਂ ਬੈਂਤ ਦੀ 1 ਫੁੱਟ ਸਵਾ ਫੁੱਟ ਪਤਲੀ ਪੱਟੀ ਲੈ ਕੇ ਉਸ ਉੱਤੇ ਦਰੀ ਵਾਂਗ ਉਣਾਈ ਕੀਤੀ ਜਾਂਦੀ ਸੀ ਬੁਣਾਈ ਕੀਤੀ ਜਾਂਦੀ ਸੀ ਇਸ ਵਿੱਚ ਬੇਲ ਬੂਟੇ ਪਾਈ ਜਾਂਦੇ ਸਨ ਇਹ ਪੱਖੀ ਮੋٹے ਦਰੀ ਵਰਗੇ ਕੱਪੜੇ ਦੀ ਹੁੰਦੀ ਸੀ ਤੇ ਘੁੰਮਦੀ ਨਹੀਂ ਸੀ ਹੁੰਦੀ ਪੱਖੀਆਂ ਖੰਜੂਰ ਦੀਆਂ ਟਾਹਣੀਆਂ ਦੀਆਂ ਵੀ ਬਣਦੀਆਂ ਸਨ ਇਸ ਟਾਣੀ ਉੱਤੇ ਸੰਘਣੇ ਤੇ ਫੁੱਟ ਫੁੱਟ ਲੰਬੇ ਪਤਲੇ ਪੱਤੇ ਹੁੰਦੇ ਸਨ ਜਿਨ੍ਹਾਂ ਨੂੰ ਤਾਣਾ ਮੰਨ ਕੇ ਹੋਰ ਪੱਤਿਆਂ ਦਾ ਪੇਟਾ ਬਾਹਰ ਆ ਜਾਂਦਾ ਸੀ ਇਹਨਾਂ ਨੂੰ ਸਿਰੇ ਉੱਤੇ ਪਤਲੀ ਜਿਹੀ ਮਗਜੀ ਲਾ ਦਿੱਤੀ ਜਾਂਦੀ ਪਰ ਘੁੰਮਦੀ ਆਏ ਵੀ ਨਹੀਂ ਸੰਨ ਘੁੰਮਣ ਵਾਲੇ ਪੰਖੀ ਦੇ ਫਰੇਮ ਆ ਪੰਖੀਆਂ ਦੀ ਘਰੇਲੂ ਸੰਯਤ ਸੰਤ ਵਿੱਚ ਇਨਕਲਾਬ ਲੈ ਜਾਂਦਾ ਘੁੰਮਣ ਵਾਲੀ ਪੰਖੀ ਦਾ ਫਰੇਮ ਲੋਹੇ ਦਾ ਹੁੰਦਾ ਸੀ ਅੱਥੀ ਦੇ ਦੋ ਪਾਸੇ ਘੁੰਮਣ ਵਾਲੇ ਕਲਿੱਪ ਲੱਗੇ ਹੁੰਦੇ ਸਨ ਅੱਗੇ ਪੱਖੀ ਦਾ ਗੋਲ ਲੋਹੇ ਦਾ 프ਰੇਮ ਹੁੰਦਾ ਸੀ ਇਸ ਗੋਲ ਪੱਖੇ ਨੂੰ ਕੁੜੀਆਂ ਉਹਨਾਂ ਦੀ ਡੋਰੀ ਨਾਲ ਕਰੋ ਸੀ ਇਹ ਨਾਲ ਕਢਾਈ ਕਰ ਲੈਂਦੀਆਂ ਕਈ ਸੁੱਚੇ ਤਾਂ ਅੱਗੇ ਨਾਲ ਬਣਦੀਆਂ ਤੇ ਬੇਲ ਬੂਟੇ ਪਾਉਂਦੀਆਂ ਕਈ ਇਸ ਗੋਲ 프ਰੇਮ ਉੱਤੇ ਸੋਨਾ ਰੇਸ਼ਮੀ ਕੱਪੜਾ ਜਾਂ ਸੁਨੀਲ ਹਸਿਓਂ ਲੈਂਦੀਆਂ ਤੇ ਇਸ ਕੱਪੜੇ ਉੱਤੇ ਫੁੱਲ ਬੂਟੇ ਪਾ ਦਿੰਦੀਆਂ ਕਈ ਇਸ ਉੱਤੇ ਸੂਈ ਨਾਲ ਤਾਜ ਮਹਿਲ ਬਣਾ ਲੈਂਦੀਆਂ। ਕਈ ਹੋਰ ਵੱਖ-ਵੱਖ ਰੰਗਾਂ ਦੇ ਵੱਖ-ਵੱਖ ਡਿਜ਼ਾਈਨ ਪਾ ਲੈਂਦੀਆਂ। ਇਸ ਮਗਰੋਂ ਪੱਖੀ ਨੂੰ ਝਾਲਰ ਲਾਈ ਜਾਂਦੀ। ਝਾਲਰ ਇੱਕ ਖਾਸ ਨਮੂਨੇ ਦੀ ਬਣਾਈ ਜਾਂਦੀ ਸੀ ਜਿਹੜੀ ਕਿ ਪੱਖੀ ਵਾਲੇ ਪਾਸਿਓਂ ਪਲੇਟ ਬਾਕੇ ਛੋਟੀ ਕੀਤੀ ਹੁੰਦੀ ਸੀ। ਅਵੇਵਾਰਾਂ ਖੁੱਲੀ ਹੁੰਦੀ ਸੀ ਕਈ ਪੱਖੀਆਂ ਦੀਆਂ ਡੰਡੀਆਂ ਦੇ ਸਿਰਿਆਂ ਉੱਤੇ ਨਿੱਕੇ ਨਿੱਕੇ ਮੂੰਹ ਦੇਖਣ ਵਾਲੇ ਸ਼ੀਸ਼ੇ ਫਿੱਟ ਕੀਤੇ ਹੁੰਦੇ ਸਨ ਪੁਰਾਣੇ ਨੇ ਸ਼ੀਸ਼ਿਆਂ ਵਿੱਚੋਂ ਵੇਖ ਕੇ ਆਪਣੀਆਂ ਮੋਛਾਂ ਦੇ ਕੁੰਡ ਠੀਕ ਕਰ ਲੈਂਦੇ ਸਨ ਕਈ ਜਵਾਈ ਇਹਨਾਂ ਸ਼ੀਸ਼ਿਆਂ ਰਾਹੀਂ ਆਪਣੀਆਂ ਸਾਲੀਆਂ ਨੂੰ ਨਿਹਾਰਦੇ ਰਹਿੰਦੇ ਸਨ ਪੱਖੀਆਂ ਸੂਫਿਆਂ ਦੀ ਸਜਾਵਟ ਵਾਸਤੇ ਚੰਗੀ ਆਉਂਦੀਆਂ ਸਨ ਨਵੇਂ ਆਏ پرانے ਨੂੰ ਸੰਦੂਕ ਵਿੱਚੋਂ ਕੱਢ ਕੇ ਨਵੀਂ ਪੱਖੀ ਦਿੱਤੀ ਜਾਂਦੀ ਸੀ ਔਰਤ ਜਤੀ ਔਰਤ ਜਤੀ ਮਰਦ ਨੂੰ ਪੱਖੀ ਚੱਲਦੀ ਹੈ ਪਰ ਮਰਦ ਕਦੇ ਔਰਤ ਨੂੰ ਪੱਖੀ ਨਹੀਂ ਚੱਲਦਾ ਤੋ ਅੱਜ ਕੱਲ ਇਹ ਪੱਖੀਆਂ ਦੇ ਪੱਖੇ ਕਿਤੇ ਕਿਤੇ ਰੁਲਦੇ ਫਿਰਦੇ ਰੁਲਦੇ ਫਿਰਦੇ ਤਸ ਰਹੇ ਹਨ ਇਹਨਾਂ ਨੂੰ ਸੱਟ ਨੂੰ ਜੀਵ ਹੀ ਨਹੀਂ ਕਰਦਾ ਪਰ ਰੱਖਣ ਦਾ ਕੀ ਫਾਇਦਾ 20 ਦੀ 24 ਘੰਟੇ ਹੈ ਤੇ ਪੱਖੇ ਤੇ ਇਹ ਸੀ ਸੇਵਾ ਵਿੱਚ ਹਾਜ਼ਰ ਹਨ ਹੁਣ ਤਾਂ ਘੁੰਗਰੂਆਂ ਵਾਲੀਆਂ ਅਤੇ ਨਾ ਸੀਸੀਆਂ ਵਾਲੀਆਂ ਪੱਖੀਆਂ ਰਹੀਆਂ ਹੁਣ ਤਾਂ ਇਹ ਵਿਰਸੇ ਦੇ ਅਜੀਬ ਘਰਾਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਹਨ ਸੋ ਇਹ ਤੇ ਜੀ ਪੰਖੀ ਬਾਰੇ ਜਾਣਕਾਰੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰ ਦੇਣਾ ਜੀ ਸੋ ਆਉਣ ਵਾਲੇ ਵਲੌਗ ਚ ਤੁਹਾਨੂੰ ਹੋਰ ਕੋਈ ਪ੍ਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮੇਂ ਵਿੱਚ ਵਰਤੀ ਜਾਂਦੀ ਸੀ ਉਦੋਂ ਤੱਕ ਲਈ ਰੱਬ ਰੱਖਾ